ਦੇ ਵਿੱਚ ਸੰਗਤਾਂ ਦੀ ਸ਼ਮੂਲੀਅਤ ਕਰਨ ਲਈ, ਉਸ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋਣ ਲਈ, ਸੱਦਾ ਦੇਣ ਲਈ ਆਪੇ ਗੁਰਚੇਲਾ ਨਗਰ ਕੀਰਤਨ ਦੇ ਵਿੱਚ ਅਸੀਂ ਆਏ ਸੀ ਪਾਰਟੀ ਵੱਲੋਂ। ਪੰਜਾਬ ਦੀ ਸਰਕਾਰ ਦੀ ਅਣਗਹਿਲੀ ਕਹਿ ਲਓ, ਅਣਜਾਣਤਾ ਕਹਿ ਲਓ, ਲਾਪਰਵਾਹੀ ਕਹਿ ਲਓ, ਫਜ਼ੂਲ ਖਰਚੀਆਂ ਕਹਿ ਲਓ, ਕਰੋੜਾਂ ਰੁਪਈਆ ਜਿਹੜਾ ਹੈ ਆਪਣੀਆਂ ਫੋਟੋਆਂ ਚਮਕਾਉਣ ਤੇ ਖਰਚ ਕਰਕੇ ਪੰਜਾਬ ਦਾ ਖਜ਼ਾਨਾ ਖਾਲੀ ਕਰਤਾ। ਉੱਥੇ ਪੰਜਾਬ ਦੇ ਵਿੱਚ ਪੰਜਾਬ ਬਚਾਓ ਮੁਹਿੰਮ ਜਿਹੜੀ ਇੱਕ ਫਰਵਰੀ ਤੋਂ ਸ਼ੁਰੂ ਕਰਨ ਜਾ ਰਿਹਾ ਸ਼੍ਰੋਮਣੀ ਅਕਾਲੀ ਦਲ।
ਸਾਹਿਬ, ਅੱਜ ਜਿਹੜੀ ਅੱਜ ਮੀਟਿੰਗ ਕੀਤੀ ਹੈ ਜੀ, ਇਹਦਾ ਕੀ ਏਜੰਡਾ ਮੇਨ, ਕੀ ਸੁਨੇਹਾ ਦੇਣਾ ਚਾਹੁੰਦੇ ਤੁਸੀਂ?
ਅੱਜ ਹਲਕਾ ਬਲਾਚੌਰ ਦੇ ਪਿੰਡ ਰੈਲ ਮਾਜਰੇ ਵਿੱਚ ਜਿਹੜੀ ਇਹ ਅਕਾਲੀ ਵਰਕਰਾਂ ਦੀ ਮੀਟਿੰਗ ਹੋਈ ਆ, ਇਹ ਆਪੇ ਗੁਰਚੇਲਾ ਨਗਰ ਕੀਰਤਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਪ੍ਰਕਾਸ਼ ਦਿਵਸ ਨੂੰ ਸਮਰਪਿਤ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਕੇਸਗੜ੍ਹ ਸਾਹਿਬ ਤੋਂ ਦਸ ਜਨਵਰੀ ਨੂੰ ਸ਼ੁਰੂ ਹੋਣਾ ਸਵੇਰੇ ਦਸ ਵਜੇ। ਉਹਦੇ ਵਿੱਚ ਸੰਗਤਾਂ ਦੀ ਸ਼ਮੂਲੀਅਤ ਕਰਨ ਲਈ, ਉਸ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋਣ ਲਈ, ਸੱਦਾ ਦੇਣ ਲਈ ਆਪੇ ਗੁਰਚੇਲਾ ਨਗਰ ਕੀਰਤਨ ਦੇ ਵਿੱਚ ਅਸੀਂ ਆਏ ਸੀ ਪਾਰਟੀ ਵੱਲੋਂ ਤੇ ਐਸਜੀਪੀਸੀ ਦੇ ਮੀਤ ਪ੍ਰਧਾਨ ਗੁਰਬਖਸ਼ ਸਿੰਘ ਜੀ ਖਾਲਸਾ ਵੀ ਆਏ ਸੀ, ਸਾਡੇ ਜ਼ਿਲ੍ਹੇ ਦੇ ਪ੍ਰਧਾਨ ਸਰਦਾਰ ਸਾਹਿਬ ਤੇ ਇੱਥੋਂ ਦੀ ਸਾਰੀ ਲੀਡਰਸ਼ਿਪ ਬਲਾਚੌਰ ਦੀ ਹਾਜ਼ਰ ਹੋਈ ਆ। ਔਰ ਮੈਂ ਸਮਝਦਾ ਜਿੱਥੇ ਆਪੇ ਗੁਰਚੇਲਾ ਨਗਰ ਕੀਰਤਨ ਦੇ ਵਿੱਚ ਸ਼ਮੂਲੀਅਤ ਕਰਨ ਲਈ, ਸੱਦਾ ਦੇਣ ਲਈ ਅਸੀਂ ਆਏ ਆ, ਉੱਥੇ ਪੰਜਾਬ ਦੇ ਵਿੱਚ ਪੰਜਾਬ ਬਚਾਓ ਮੁਹਿੰਮ ਜਿਹੜੀ ਇੱਕ ਫਰਵਰੀ ਤੋਂ ਸ਼ੁਰੂ ਕਰਨ ਜਾ ਰਿਹਾ ਸ਼੍ਰੋਮਣੀ ਅਕਾਲੀ ਦਲ, ਉਹਦੇ ਪ੍ਰਬੰਧ, ਉਹਦੇ 'ਚ ਸ਼ਮੂਲੀਅਤ ਕਰਨੀ ਔਰ ਉਹਦੇ 'ਚ ਵੱਧ ਚੜ੍ਹ ਕੇ ਹਿੱਸਾ ਲੈਣ ਲਈ ਸਮੁੱਚੇ ਪੰਜਾਬੀਆਂ ਨੂੰ ਵੀ ਸੱਦਾ ਦੇਣ ਲਈ ਅਸੀਂ ਅੱਜ ਆਏ ਹਾਂ। ਔਰ ਮੈਂ ਸਮਝਦਾ ਕਿ ਆਪਣਾ ਪੰਜਾਬ ਅਸੀਂ ਪੰਜਾਬ ਦੇ, ਇਹ ਮੁਹਿੰਮ ਅਸੀਂ ਪੰਜਾਬ 'ਚ ਚੱਲਣੀ ਆ। ਜਿਨ੍ਹਾਂ ਨੂੰ ਪੰਜਾਬ ਦਾ ਦਰਦ ਆ, ਪੰਜਾਬ ਦਾ ਮੋਹ ਆ, ਉਹ ਪੰਜਾਬ ਨੂੰ ਬਚਾਉਣ ਲਈ ਇਸ ਮੁਹਿੰਮ ਵਿੱਚ ਸ਼ਾਮਲ ਹੋਣਗੇ, ਐਸਾ ਸਾਨੂੰ ਵਿਸ਼ਵਾਸ ਆ। ਅੱਜ ਪੰਜਾਬ ਨੂੰ ਖੋਰਾ ਲੱਗ ਰਿਹਾ ਆਰਥਿਕ ਪੱਖੋਂ। ਅੱਜ ਪੰਜਾਬ ਆਰਥਿਕ ਮੰਦਹਾਲੀ ਦੇ ਦੌਰ 'ਤੇ ਚੱਲ ਰਿਹਾ। ਪੰਜਾਬ ਦੀ ਸਰਕਾਰ ਦੀ ਅਣਗਹਿਲੀ ਕਹਿ ਲਓ, ਅਣਜਾਣਤਾ ਕਹਿ ਲਓ, ਲਾਪਰਵਾਹੀ ਕਹਿ ਲਓ, ਫਜ਼ੂਲ ਖਰਚੀਆਂ ਕਹਿ ਲਓ, ਕਰੋੜਾਂ ਰੁਪਈਆ ਜਿਹੜਾ ਹੈ ਆਪਣੀਆਂ ਫੋਟੋਆਂ ਚਮਕਾਉਣ ਤੇ ਖਰਚ ਕਰਕੇ ਪੰਜਾਬ ਦਾ ਖਜ਼ਾਨਾ ਖਾਲੀ ਕਰਤਾ। ਤੇ ਅੱਜ ਪੰਜਾਬ ਨੇ ਪੱਚੀ ਸੌ ਕਰੋੜ ਰੁਪਈਆ ਜਿੱਥੇ ਅੱਜ ਕਰਜ਼ਾ ਲਿਆ ਤੇ ਤਿੰਨ ਕਰੋੜ ਰੁਪਏ ਦੀਆਂ ਤਾਂ ਮਤਲਬ ਜਿਹੜੀਆਂ ਮਤਲਬ ਵਧੀਆ ਕਾਰਾਂ ਖਰੀਦਣ ਲਈ ਮੰਤਰੀਆਂ ਨੂੰ ਉਹ ਆਰਡਰ ਦਿੱਤੇ ਨੇ। ਮੈਂ ਸਮਝਦਾ ਕਿ ਫਜ਼ੂਲ ਖਰਚੀ ਜਿਹੜੀ ਹੈ ਸਰਕਾਰ ਦੀ, ਉਹ ਸਰਕਾਰ ਨੇ ਖਜ਼ਾਨੇ ਨੂੰ ਇਹ ਚੂਨਾ ਲਾਇਆ। ਅੱਜ ਪੰਜਾਬ ਦੇ ਬੱਚਿਆਂ ਨੂੰ ਨੌਕਰੀਆਂ ਦੇਣ ਦੀ ਥਾਂ ਬਾਹਰਲੇ ਸੂਬਿਆਂ ਦੇ ਬੱਚਿਆਂ ਨੂੰ ਨੌਕਰੀਆਂ ਦਿੱਤੀਆਂ ਜਾ ਰਹੀਆਂ। ਅੱਜ ਪੰਜਾਬ ਦਾ ਵਾਲੀ ਵਾਰਸ ਕੋਈ ਨਹੀਂ ਰਿਹਾ। ਪੰਜਾਬ 'ਚ ਅਰਾਜਕਤਾ ਦਾ ਮਾਹੌਲ ਆ, ਸਹਿਮਿਆ ਹੋਇਆ ਮਾਹੌਲ ਆ। ਕਾਰੋਬਾਰੀ ਕਾਰੋਬਾਰ ਛੱਡ ਕੇ ਪੰਜਾਬ ਭੱਜ ਰਹੇ ਨੇ, ਉੱਤਰ ਪ੍ਰਦੇਸ਼ ਦੇ ਵਿੱਚ ਆਪਣੇ ਕਾਰੋਬਾਰ ਸਥਾਪਿਤ ਕਰ ਰਹੇ। ਅੱਜ ਜਿਨ੍ਹਾਂ ਨੂੰ ਪੰਜਾਬ ਦਾ ਦਰਦ ਆ, ਫਿਕਰ ਆ, ਅੱਜ ਉਹ ਪੰਜਾਬ ਨੂੰ ਬਚਾਉਣ ਲਈ ਕੋਈ ਨਾ ਕੋਈ ਤਰਲੇ ਮਾਰ ਰਹੇ ਨੇ। ਸ਼੍ਰੋਮਣੀ ਅਕਾਲੀ ਦਲ ਇੱਕ ਐਸੀ ਪਾਰਟੀ ਆ ਜਿਹੜੀ ਹਮੇਸ਼ਾ ਪੰਜਾਬ ਦਾ ਦਰਦ ਸਮਝ ਕੇ ਪੰਜਾਬ ਲਈ ਖੜ੍ਹੀ ਆ ਔਰ ਖੜ੍ਹੇਗੀ।
ਇੱਕ ਥਰਮਲ ਪਲਾਂਟ ਹੁਣੇ ਤਾਜ਼ਾ ਤਾਜ਼ਾ ਖਰੀਦਿਆ ਜੀ, ਕੀ ਕਹਿਣਾ ਜੀ ਇਹਦੇ ਬਾਰੇ?
ਮਤਲਬ ਪੰਜਾਬ ਜਿਹੜਾ ਥਰਮਲ ਪਲਾਂਟ ਖਰੀਦਿਆ ਚੰਗੀ ਗੱਲ ਆ, ਪਰ ਇੱਕ ਡਿਫਾਲਟਰ ਕੰਪਨੀ ਜਿਹੜੀ ਆ, ਜਿਹੜੀ ਕਰਜ਼ਈ ਹੋਈ ਕੰਪਨੀ ਆ, ਉਸ ਕੰਪਨੀ ਦਾ ਕਰਜ਼ਾ ਲਾਹੁਣ ਲਈ ਸਰਕਾਰ ਨੇ ਇਹ ਸੌਦਾ ਕੀਤਾ। ਇਹ ਸੌਦੇ ਦੀ ਸਮੀਖਿਆ ਕਰਾਂਗੇ ਅਸੀਂ ਕਿ ਕਿਸੇ ਇੱਕ ਡਿਫਾਲਟਰ ਬੰਦੇ ਨੂੰ ਬਚਾਉਣ ਲਈ punjab sarkar ਨੇ ਜਿਹੜਾ ਪੰਜਾਬੀਆਂ ਦਾ ਪੈਸਾ ਕਿਸ ਹਿਸਾਬ ਨਾਲ ਖਰਚਿਆ। ਅਤੇ ਬਾਕੀ ਗੱਲ ਇਹ ਆ ਵੀ ਜਿਹੜੇ ਕਹਿੰਦੇ ਸੀ ਅਕਾਲੀ ਸਰਕਾਰ 'ਚ ਸਮਝੌਤੇ ਜਿਹੜੇ ਹੋਏ ਨੇ ਬਿਜਲੀ ਜਨਰੇਸ਼ਨ ਲਈ, ਉਹ ਅਸੀਂ ਰੱਦ ਕਰਾਂਗੇ। ਹੁਣ ਉਹ ਚੁੱਪ ਬੈਠੇ ਨੇ ਕਿਉਂਕਿ ਲੋੜ ਆ ਪੰਜਾਬ ਨੂੰ ਬਿਜਲੀ ਦੀ, ਲੋੜ ਆ ਪੰਜਾਬ ਦੇ ਲੋਕਾਂ ਨੂੰ ਪਾਵਰ ਜਨਰੇਸ਼ਨ ਦੀ। ਇਹਨੂੰ ਕੋਈ ਮੁਨਕਰ ਨਹੀਂ ਹੋ ਸਕਦਾ। ਇਹ ਜਦੋਂ ਜ਼ਿੰਮੇਵਾਰੀ ਪੈਂਦੀ ਹੈ ਉਦੋਂ ਪਤਾ ਲੱਗਦਾ। ਹੁਣ ਪਤਾ ਲੱਗਿਆ ਸਰਕਾਰ ਨੂੰ ਕਿ ਅਕਾਲੀਆਂ ਦੀ ਜਨਰੇਟ ਕੀਤੀ ਬਿਜਲੀ ਹੁਣ ਉਹਦੇ 'ਤੇ ਛਾਲਾਂ ਮਾਰ ਰਹੇ।